ਦੋਸਤੋ, ਤਸਵੀਰਾਂ 'ਚ ਦੇਖ ਸਕਦੇ ਹੋ ਪਿੰਡ ਮਿਹਾਣੀ, ਜ਼ਿਲ੍ਹਾ Fazilka, ਗਰੀਬ ਘਰ ਜੋ ਕਿ ਕਮਰੇ ਦੀ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਥਾਂ ਥਾਂ ਤੋਂ ਬਾਲੇ ਮੁੜ ਚੁੱਕੇ ਆ। ਅੱਗੇ ਬਰਸਾਤਾਂ ਦੇ ਦਿਨ ਆ ਰਹੇ ਆ, ਜੋ ਕਿ ਬਹੁਤ ਹੀ ਘਰ ਗਰੀਬ ਆ, ਕਦੇ ਵੀ ਇਹ ਛੱਤ ਡਿੱਗ ਸਕਦੀ ਹੈ। ਕੰਧਾਂ ਇਹਨਾਂ ਦੀਆਂ ਖੋਲੀਆਂ ਹੋ ਚੁੱਕੀਆਂ, ਪਾਟ ਚੁੱਕੀਆਂ, ਦੇਖ ਸਕਦੇ ਹੋ ਤਸਵੀਰਾਂ ਵਿੱਚ। ਪਿੰਡ ਮਿਹਾਣੀ Fazilka ਦੇ ਨੇੜੇ ਜੋ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਥਾਂ ਥਾਂ ਤੋਂ ਬਾਲਿਆਂ ਦੇਖ ਸਕਦੇ ਹੋ ਸਿਉਂਕ ਲੱਗ ਚੁੱਕੀ ਹੈ। ਆਹ ਦੇਖ ਸਕਦੇ ਹੋ ਦੀਵਾਰਾਂ ਪਾਟੀਆਂ, ਲਪਾਈ ਕੀਤੀ ਗਈ ਹੈ। ਇੱਥੇ ਘਰ ਦੇ ਪੰਜ ਛੇ ਮੈਂਬਰ, ਆਹ ਦੇਖ ਸਕਦੇ ਹੋ ਵਿੱਚ ਮੋਰੇ ਹੋ ਚੁੱਕੇ ਆ ਦੀਵਾਰਾਂ ਨੂੰ। ਸੋ ਇਹਨਾਂ ਪ੍ਰਸ਼ਾਸਨ ਤੋਂ, ਡੀਸੀ ਮੈਮ ਤੋਂ ਮੰਗ ਕੀਤੀ ਹੈ, ਇਹਨਾਂ ਨੂੰ ਜਲਦ ਤੋਂ ਜਲਦ ਕਮਰਾ ਬਣਾ ਕੇ ਦਿੱਤਾ ਜਾਵੇ ਤਾਂ ਜੋ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। ਤਸਵੀਰਾਂ ਵਿੱਚ ਤੁਹਾਨੂੰ ਦਿਖਾ ਰਹੇ ਹਾਂ, ਆਹ ਖੋਲ ਦੇਖ ਸਕਦੇ ਹੋ। ਬਹੁਤ ਹੀ ਤਰਸਯੋਗ ਹਾਲਾਤ ਕਮਰੇ ਦੇ ਬਣੇ ਹੋਏ ਹਨ, ਕਦੇ ਵੀ ਡਿੱਗ ਸਕਦੇ ਹਨ। ਇੱਥੇ ਆਪਣਾ ਰੋਟੀ ਪਾਣੀ ਬਣਾਉਂਦੇ ਹਨ। ਸਿਲੰਡਰ ਦਿਖਾ ਰਹੇ ਹਾਂ। ਸੋ ਆ ਇਹਨਾਂ ਦਾ ਘਰ ਹੈ, ਬਹੁਤ ਹੀ ਗਰੀਬ। ਸਰਕਾਰਾਂ ਵੱਡੇ ਵੱਡੇ ਦਾਅਵੇ ਕਰਕੇ ਆਉਂਦੀਆਂ ਹਨ, ਜਿੰਨੀਆਂ ਵੀ ਸਹੂਲਤਾਂ ਹਨ ਵੱਡੇ ਲੋਕ, ਅਮੀਰ ਲੋਕ ਲੈ ਜਾਂਦੇ ਹਨ, ਜੋ ਗਰੀਬ ਤਬਕਾ ਹੈ ਬਿਲਕੁਲ ਇਹਨਾਂ ਸਹੂਲਤਾਂ ਤੋਂ ਵਾਂਝੇ ਰਹਿ ਜਾਂਦੇ ਹਨ। ਜੋ ਤਸਵੀਰਾਂ 'ਚ ਦਿਖਾ ਰਹੇ ਹਾਂ, ਪਿੰਡ ਮਿਹਾਣੀ, ਜ਼ਿਲ੍ਹਾ Fazilka. ਦੋਸਤੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਇਹਨਾਂ ਦੀ ਆਵਾਜ਼ ਪ੍ਰਸ਼ਾਸਨ ਤੱਕ ਪਹੁੰਚ ਸਕੇ।
ਵੋਟ ਖਰਾਬ।
ਹਾਂਜੀ ਭਾਈ, ਕੀ ਨਾਮ ਹੈ ਤੁਹਾਡਾ ਤੇ ਕਿਹੜਾ ਪਿੰਡ ਹੈ ਜੀ?
ਬਈ ਕੁਲਵੰਤ ਸਿੰਘ ਮੇਰਾ ਨਾਂ ਹੈ, ਮਿਆਣੀ ਬਸਤੀ ਪਿੰਡ ਹੈ ਸਾਡਾ।
ਜੀ।
ਇੱਥੇ ਕੋਈ ਸਰਪੰਚ ਮੈਂਬਰ ਨਹੀਂ ਸੁਣਦਾ। ਅੱਗੇ ਪੰਜ ਸਾਲ ਸ਼ੇਰ ਸਿੰਘ ਬਣਿਆ ਸੀ, ਉਹਨੇ ਵੀ ਕੁੱਟਣੇ ਪਵਾਇਆ, ਹਟਾਤੇ ਸੀ ਆਦਿਆਂ ਦੇ ਪਵਾ ਕੇ।
ਜੀ।
ਹੁਣ ਆ ਸਰਪੰਚ ਮੰਗਾ ਸਿੰਘ ਬਣਿਆ, ਇਹਨੇ ਵੀ ਆਦਿਆਂ ਦੇ ਪਵਾ ਕੇ ਬਾਕੀ ਹਟਾਤੇ।
ਜੀ।
ਤੇ ਹੁਣ ਤੱਕ ਸਾਡੇ ਤਾਂ ਕਿਸੇ ਨੇ ਸੁਣੀ, ਸਾਰਿਆਂ ਨੂੰ ਕਹੀ ਗਏ, ਕਹਿੰਦੇ ਨੇ ਪਵਾ ਦਿਆਂਗੇ, ਪਵਾ ਦਿਆਂਗੇ, ਬਸ ਲਾਰੇ ਲਾ ਦਿੰਦੇ ਨੇ। ਅਜੇ ਤੱਕ ਕਿਸੇ ਨੇ ਪਵਾਇਆ। ਸੋਹਣਾ ਸਾਹਿਬ ਵੀ ਆਇਆ ਸੀ ਹੋਟਲ 'ਚ, ਉਹਨੂੰ ਵੀ ਕਿਹਾ ਸੀ, ਉਹ ਵੀ ਕਹਿੰਦਾ ਮੇਰੇ ਬੰਦਿਆਂ ਨੂੰ ਕਿਹਾ ਨੇ ਫਲਾਣੇ, ਉਹਨਾਂ ਨੂੰ ਵੀ ਕਿਹਾ ਵੇਖਿਆ, ਉਹ ਵੀ ਜੇ ਵੀ ਤੱਕ ਨਹੀਂ ਗੱਲ ਬਣੀ।
ਇੱਥੇ ਮੌਕਾ ਵੇਖ ਕੇ ਗਿਆ ਕੋਈ ਸੈਕਟਰੀ ਜਾਂ ਸਰਪੰਚ?
ਇੱਥੇ ਸਰਪੰਚ ਵੇਖ ਗਿਆ, ਹੋਰ ਕੋਈ ਨਹੀਂ। ਸਰਪੰਚ ਆਈ ਹੈ ਹੁਣ ਜਿਹੜਾ ਮੰਗਾ ਹੈਗਾ ਜਮੂਤਾ।
ਕੀ ਕਹਿੰਦਾ ਸਰਪੰਚ ਸਾਹਿਬ?
ਉਹ ਕਹਿੰਦਾ ਪਵਾਵਾਂਗੇ, ਇਹ ਤਾਂ ਕੋਈ ਨਹੀਂ ਮਿਹਨਤ ਕੋਈ ਨਹੀਂ।
ਆਂਦੇ ਨੇ, ਆਂਦੇ ਨੇ, ਪਵਾ ਦਿੰਦੇ।
ਲਿਸਟ ਲਿਸਟ 'ਚ ਕੋਈ ਨਾਮ ਹੈਗਾ ਜੀ?
ਹਾਂਜੀ।
ਅੱਛਾ, ਕਿੰਨੇ ਕਿਹੜੇ ਸਾਲ ਦੀ ਲਿਸਟ ਹੈ?
ਇਹ ਤਾਂ ਕਿੰਨਾ ਸਾਨੂੰ ਖਬਰ ਦੋ ਹਜ਼ਾਰ ਗਿਆਰਾਂ ਦੀ।
ਅੱਛਾ, ਅਜੇ ਤੱਕ ਕਮਰੇ ਨਹੀਂ ਮਿਲੇ?
ਨਹੀਂ ਮਿਲੇ।
ਠੀਕ ਹੈ। ਹਾਂਜੀ ਭੈਣ ਜੀ, ਕੀ ਨਾਮ ਹੈ ਤੁਹਾਡਾ ਜੀ?
ਮੇਤੋਂ ਬਾਈ।
ਜੀ, ਕੀ ਸਮੱਸਿਆ ਆ ਰਹੀ ਹੈ ਪਿੰਡ ਮਿਆਣੀ 'ਚ? ਜਿਹੜਾ ਤੁਹਾਡਾ ਕਮਰਾ ਸੀ, ਹਾਲਾਤ ਦੇਖ ਰਹੇ ਹਾਂ, ਕਦੇ ਵੀ ਡਿੱਗ ਸਕਦਾ। ਤੁਸੀਂ ਕਿੱਥੇ ਸੌਂਦੇ ਹੋ ਤੇ ਕਿਸ ਤਰ੍ਹਾਂ ਗੁਜ਼ਾਰਾ ਕਰ ਰਹੇ ਹੋ?
ਅਸੀਂ ਬਸ ਐਵੇਂ ਹੀ ਜਿੱਲੇ ਮੀਂਹ ਕਣੀ ਆਂਦਾ, ਉਸ ਲਈ ਐਵੇਂ ਗੁਜ਼ਾਰਾ ਕਰੀਦਾ ਤੇ ਨਾ ਕੋਈ ਗੁਆਂਢੀ ਆਂਢੀ ਸੌਣ ਦਿੰਦਾ ਤੇ ਨਾ ਕੋਰਾ ਪਰਾ। ਤੇ ਇੱਧਰ ਤੇ ਵੇਖੀਦਾ ਇੱਥੇ ਰਾਤ ਐਵੇਂ ਰਾਤ ਮੀਂਹ ਆਇਆ, ਰਾਤ ਖਲੋ ਖਲੋ ਤੇ ਰਾਤ ਕੱਟੀ ਹੈ। ਕੋਈ ਸਾਡੀ ਸੁਣਾਈ ਨਹੀਂ ਆਉਂਦੀ, ਕੋਈ ਮੈਂਬਰ ਨਹੀਂ ਕਰਦਾ, ਕੋਈ ਸਰਪੰਚ ਨਹੀਂ ਕਰਦਾ ਤੇ ਕਿਹੜਾ ਜਿਹੜਾ ਸਾਨੂੰ ਲਾਰੇ ਲਾ ਦਿੰਦਾ। ਕੋਈ ਸਾਡੀ ਪਲੱਛ ਨਹੀਂ, ਕੁਛ ਨਹੀਂ। ਜਵਾਨ ਕੁੜੀਆਂ ਨੇ।
ਕਿੰਨੇ ਤੁਹਾਡੇ ਲੜਕੇ ਤੇ ਕਿੰਨੀਆਂ ਲੜਕੀਆਂ ਜੀ?
ਦੋ ਕੁੜੀਆਂ ਨੇ, ਇੱਕ ਮੁੰਡਾ ਹੈ। ਉਹਨਾਂ ਦੀਆਂ ਪ- ਪੜ੍ਹਾਈਆਂ ਕਰਾਈਏ ਤੇ ਬੱਚਿਆਂ ਦੀਆਂ ਤੇ ਭਾਵੇਂ ਅਸੀਂ ਵੇਖੀ ਨਾ ਮਕਾਨ ਪਾਈਏ। ਸਾਡੀ ਕੋਈ ਸੁਣਾਈ ਨਹੀਂ ਕਰਦਾ। ਸਾਨੂੰ ਲਾਰਿਆਂ ਤੇ ਰੱਖੀ ਖੜੇ ਨੇ ਬਸ। ਆਂਦੇ ਨੇ ਮਹੀਨੇ ਵਿੱਚ ਆ ਜਾਂਦਾ, ਕੋਈ ਆਂਦਾ ਦਸ ਦਿਨਾਂ ਵਿੱਚ ਆ ਜਾਂਦਾ। ਕੋਈ ਸਾਡੀ ਮੈਂਬਰ ਨਹੀਂ ਸੁਣਦਾ ਪਿਆ, ਕੋਈ ਸਰਪੰਚ ਨਹੀਂ ਸੁਣਦਾ ਪਿਆ।
ਪੰਦਰਾਂ ਸਾਲ ਹੋ ਗਏ ਵੀ ਕਹੀ ਜਾਂਦੇ ਨੇ।
ਸਾਡੇ ਪੰਦਰਾਂ ਸਾਲ ਹੀ ਗੱਲ ਸਾਡੀ ਚੱਲੀ ਜਾਂਦੀ ਹੈ ਤੇ ਬਸ ਸਾਨੂੰ ਲਾਰਿਆਂ ਤੇ ਰੱਖੀ ਖੜੇ ਨੇ। ਮਿਹਨਤ ਕਰੀ ਤਾਂ ਕੋਈ ਸਾਡੀ ਪੈੜੀ ਨਹੀਂ, ਕੋਈ ਕੁਛ ਕੋਈ ਨਹੀਂ। ਢਿੱਡ 'ਚ ਪਾਈਏ ਕਿ ਕਮਰੇ ਪਾਈਏ।
ਆ ਜਿਹੜੇ ਤੁਹਾਡੀਆਂ ਦੀਵਾਰਾਂ, ਕੱਚੇ ਕਮਰੇ ਥਾਂ ਥਾਂ ਤੋਂ ਪਾੜ ਚੁੱਕੀਆਂ, ਕਦੇ ਵੀ ਡਿੱਗ ਸਕਦਾ ਹੈ। ਇਸ ਕਿਵੇਂ ਤੁਸੀਂ ਜਦੋਂ ਬਾਰਿਸ਼ਾਂ ਦੇਣ ਆ ਕਿਵੇਂ ਬਚਾਅ ਕਰਦੇ ਹੋ ਜੀ?
ਅਸੀਂ ਰਾਤ ਨੂੰ ਐਵੇਂ ਬਸ ਮ, ਐਵੇਂ ਗੁਜ਼ਾਰਾ ਕਰੀਦਾ ਵੀ ਵੇਖੀ ਰੱਖੀਦਾ ਵੀ ਮੱਤ ਕਿਤੇ ਡਿੱਗੇ ਜਾਂ ਕਰੇ।
ਬਾਹਰ ਹੀ ਹੋ ਜਾਵੇਗਾ।
ਬਸ ਅਸੀਂ ਬਸ ਰਾਤ ਖੜੋ ਤੇ ਕੱਢ ਲਵੀਦਾ ਸਮਾਨ ਸਮੂਨ। ਬਸ ਕਦੇ ਆਂਗਾ ਹਟਦਾ ਜਾਵੇ, ਕਦੇ ਪਿੱਛਾ ਹਟਦਾ ਜਾਵੀਦਾ। ਆਹ ਕਾਗਜ਼ ਲੱਗਾ ਖੜਾ, ਕਦੇ ਇਸ ਦਾ ਸੱਟ ਦੇਵੀਦਾ ਮਾੜਾ ਮੋਟਾ ਤੇ ਬਸ ਐਵੇਂ ਹੀ ਗੁਜ਼ਾਰਾ ਜਿਹਾ ਕੀਤੀ ਜਾਂਦੇ ਆਂ ਤੇ ਤੇ ਸਾਡੀ ਸੁਣਾਈ ਨਹੀਂ ਹਾਲੇ ਤਿੱਕਣ ਹੋ ਰਹੀ।
ਪ੍ਰਸ਼ਾਸਨ, ਡੀਸੀ ਮੈਮ ਤੋਂ ਕੀ ਮੰਗ ਕਰਦੇ ਹੋ ਜੀ?
ਅਸੀਂ ਆਨੇ ਸਾਨੂੰ ਕਮਰਾ ਮਿਲ ਜਾਵੇ ਇੱਕ, ਸਾਨੂੰ ਫਲੱਸ਼ ਮਿਲ ਜਾਵੇ।
ਜੀ।